ਮੇਰੀ ਕੂਕ ਹੈ ਪਪੀਹੇ ਵਾਲੀ, ਕੰਨ ਲਾ ਕੇ ਸੁਣੀ ਮਾਲਕਾ। ਓਏ ਕੰਨ ਲਾ ਕੇ ਸੁਣੀ ਮਾਲਕਾ।
ਕੂਕ ਪਪੀਹੇ ਵਾਲੀ, ਕੰਨ ਲਾ ਕੇ ਸੁਣੀ ਮਾਲਕਾ। ਮੇਰੀ ਕੂਕ ਪਪੀਹੇ ਵਾਲੀ, ਕੰਨ ਲਾ ਕੇ ਸੁਣੀ ਮਾਲਕਾ।
ਮੇਰੀ ਕੂਕ ਵੈ ਪਪੀਹੇ ਵਾਲੀ, ਕੰਨ ਲਾ ਕੇ ਸੁਣੀ ਮਾਲਕਾ। ਮੇਰੀ ਕੂਕ ਵੈ ਪਪੀਹੇ ਵਾਲੀ, ਕੰਨ ਲਾ ਕੇ ਸੁਣੀ ਮਾਲਕਾ।
ਕੂਕ ਪਪੀਹੇ ਵਾਲੀ, ਕੰਨ ਲਾ ਕੇ ਸੁਣੀ ਮਾਲਕਾ। ਮੇਰੀ ਕੂਕ ਪਪੀਹੇ ਵਾਲੀ, ਕੰਨ ਲਾ ਕੇ ਸੁਣੀ ਮਾਲਕਾ।
ਪਪੀਹਾ ਪਿਰਿਓ ਪਿਰਿਓ ਕਰੈ। ਪਪੀਹਾ ਇੱਕ ਭੋਰਾ ਕ ਪਾਣੀ ਦੀ ਬੂੰਦ ਨੂੰ ਤਰਸਦਾ ਹੈ। ਇਹਨੂੰ ਕਹਿੰਦੇ ਪਪੀਹਾ ਨਾ, ਇੱਕ ਭੋਰਾ ਕ ਬੂੰਦ ਆ ਪਾਣੀ ਦੀ ਜਿਹਨੂੰ ਪਪੀਹਾ ਚੇਤੇ ਕਰਕੇ ਰੋਂਦਾ ਹੈ। ਮੀਂਹ ਵੀ ਪਈ ਜਾਂਦਾ ਹੈ, ਸਮੁੰਦਰ ਦਾ ਵੀ ਕਿਨਾਰਾ ਹੈ, ਪਰ ਪਪੀਹਾ ਫੇਰ ਪਿਰਿਓ ਪਿਰਿਓ ਕਰਦਾ। ਕਹਿੰਦੇ ਵੀ ਕੀ ਗੱਲ? ਕਹਿੰਦੇ ਦੀ ਪਿਆਸ ਨਹੀਂ ਬੁਝੀ। ਪਪੀਹੇ ਦੀ ਪਿਆਸ ਉਦੋਂ ਬੁਝਦੀ ਹੈ ਜਦੋਂ ਪਪੀਹੇ ਦੇ ਸਿਰ 'ਚ ਗਲੀ ਹੈ, ਜਦੋਂ ਸ਼ਾਂਤੀ ਬੂੰਦ ਉਹਦੇ ਗਲੀ 'ਚ ਪੈਂਦੀ ਹੈ ਤਾਂ ਪਪੀਹੇ ਦੀ ਪਿਆਸ ਬੁਝਦੀ ਹੈ।